ਕਹਿੰਦੇ ਹਨ ਕਿ ਆਪਣੇ ਆਪ ਨੂੰ ਨਾ ਇੰਨੀ ਉੱਚੀ ਜਗ੍ਹਾ ਤੇ ਸਥਾਪਿਤ ਕਰੋ, ਫਿਰ ਉਸ ਦੇ ਨਾਲ ਰਿਜ਼ੈਂਬਲ ਕਰਨ ਦੀ ਕੋਸ਼ਿਸ਼ ਕਰੋ, ਤੁਸੀਂ ਕਾਮਯਾਬ ਹੋਵੋਗੇ। ਇੱਕ ਮੈਂ ਹੋਰ ਵੇਖਿਆ ਚੜ੍ਹਦੀ ਕਲਾ ਦੇ ਸੰਬੰਧ ਦੇ ਵਿੱਚ, ਜਦੋਂ ਵੀ ਕਦੀ ਮੁਸੀਬਤ ਆਵੇ, ਤੁਸੀਂ ਧਿਆਨ ਰੱਖਣਾ ਕਿ ਗੁਰੂ ਗੋਬਿੰਦ ਸਿੰਘ ਦੀ ਮੁਸੀਬਤ ਨਾਲੋਂ ਵੀ ਤੁਹਾਡੀ ਮੁਸੀਬਤ ਵੱਡੀ ਹੈ।
ਹਾਂਜੀ। ਹੂੰ।
ਕਿਹੜੀ ਮੁਸੀਬਤ ਸੀ, ਕਿਹੜੀ ਮੁਸ਼ਕਲ ਸੀ, ਕਿਹੜਾ ਘਾਟਾ ਸੀ, ਕਿਹੜਾ ਦੁੱਖ ਸੀ, ਕਿਹੜਾ ਸੰਤਾਪ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਬਰਦਾਸ਼ਤ ਨਹੀਂ ਕੀਤਾ?
ਹੂੰ।
ਇਹ ਤੁਹਾਡੇ ਸੰਤਾਪ, ਤੁਹਾਡੇ ਦੁੱਖ ਉਸ ਨਾਲੋਂ ਵੱਡੇ ਹਨ। ਸੋ ਇਸ ਗੱਲ ਨੂੰ ਉਸ ਨਾਲ ਤੁਸੀਂ ਚੜ੍ਹਦੀ ਕਲਾ ਵਿੱਚ ਆ ਜਾਓਗੇ। ਮੈਂ ਜਦੋਂ ਵੀ ਕੋਈ ਸੰਕਟ ਮੈਨੂੰ ਆਉਂਦਾ ਹੈਗਾ, ਮੈਂ ਇਸ ਫਾਰਮੂਲੇ ਨੂੰ ਵਰਤਦਾ ਹੈਗਾ। ਮੈਂ ਗੁਰੂ ਗੋਬਿੰਦ ਸਿੰਘ ਨੂੰ, ਮੇਰੀ ਜ਼ਿੰਦਗੀ ਦੇ ਵਿੱਚ ਮੈਂ 7-8 ਗ੍ਰੇਟ ਪਰਸਨੈਲਿਟੀਜ਼ ਜਿਹੜੀਆਂ ਨਾ, ਉਹਨਾਂ ਨੂੰ ਆਪਣੇ ਧਿਆਨ ਵਿੱਚ ਰੱਖਦਾ। ਸਿਕੰਦਰ ਮੇਰਾ ਜਿਹੜਾ ਨਾਇਕ ਹੈ, ਨੈਪੋਲੀਅਨ ਮੇਰਾ ਨਾਇਕ ਹੈ, ਸੋਕਰੇਟੀਜ਼ ਸੁਕਰਾਤ ਜਿਹੜਾ ਹੈ ਮੇਰਾ ਨਾਇਕ ਹੈ। ਸੋ ਇਹ ਮੇਰੇ ਨਾਇਕ ਹਨ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਵਾਪਰਿਆ ਉਹ ਮੈਨੂੰ ਪ੍ਰੇਰਨਾ ਦਿੰਦਾ ਹੈ। ਸੋ ਆਪਣੇ ਪ੍ਰੇਰਨਾ ਸਰੋਤ ਜਿਹੜੇ ਹਨ ਨਾ, ਉਹ ਸਿਲੈਕਟ ਕਰੋ। ਮੈਂ ਇੱਕ ਹੋਰ ਟੈਸਟ ਦਿੰਦਾ ਹੁੰਦਾ ਵਿਦਿਆਰਥੀਆਂ ਨੂੰ, ਤੁਸੀਂ ਆਪਣੇ ਜੀਵਨ ਦਾ ਉਦੇਸ਼ ਜਿਹੜਾ ਨਾ ਉਹ ਲਿਖੋ। ਜੇ ਤੁਸੀਂ ਲਿਖ ਸਕਦੇ ਹੋ, ਇਹਦਾ ਮਤਲਬ ਤੁਹਾਡਾ ਕੋਈ ਉਦੇਸ਼ ਹੈ।
ਹੈ।
ਜਿਨ੍ਹਾਂ ਦਾ ਉਦੇਸ਼ ਨਹੀਂ ਹੁੰਦਾ, ਉਹ ਇੱਛਾਵਾਂ ਲਿਖਣਗੇ, ਉਦੇਸ਼ ਨਹੀਂ ਲਿਖਣਗੇ। ਵੀ ਮੇਰੀ ਇੱਛਾ ਹੈਗੀ ਹੈ ਵੀ ਕਿ ਮੈਂ ਪਾਇਲਟ ਬਣ ਜਾਵਾਂ।
ਹਾਂਜੀ।
ਵੀ ਪੜ੍ਹਦਾ ਤਾਂ ਤੂੰ ਆਰਟਸ ਦੇ ਸਬਜੈਕਟ ਹੈ ਤੇ ਪਾਇਲਟ ਕਿਵੇਂ ਬਣ ਜਾਏਗਾ?
ਹਾਂਜੀ।
ਉਹ ਇੱਛਾ ਹੋ ਸਕਦੀ ਹੈ। ਇੱਛਾ ਤੇ ਉਦੇਸ਼ ਦੇ ਵਿੱਚ ਫਰਕ ਹੈ। ਉਦੇਸ਼ ਉਹ ਹੁੰਦਾ ਜਿਸ ਨੂੰ ਤੁਸੀਂ ਪੂਰਾ ਕਰਨਾ ਹੈ, ਫੈਸਲਾ ਉਹ ਹੁੰਦਾ ਜਿਸ ਨੂੰ ਤੁਸੀਂ ਲਾਗੂ ਵੀ ਕਰਨਾ। ਫੈਸਲਾ ਕਰ ਦੇਣਾ ਕੋਈ ਮਤਲਬ ਨਹੀਂ ਰੱਖਦਾ ਹੈਗਾ।
ਹੂੰ।
ਫੈਸਲੇ ਨੂੰ ਲਾਗੂ ਕਰ ਸਕਦੇ ਹੋ, ਫੈਸਲੇ ਤੇ ਪੂਰੇ ਉਤਰ ਸਕਦੇ ਹੋ, ਕੀਤੇ ਵਾਅਦੇ ਨੂੰ ਨਿਭਾ ਸਕਦੇ ਹੋ, ਕਿ ਜੋ ਕੁਝ ਤੁਸੀਂ ਕਹਿ ਰਹੇ ਹੋ ਉਸ ਤੇ ਪੂਰੇ ਉਤਰ ਸਕਦੇ ਹੋ। ਇਹ ਸਾਰੀਆਂ ਗੱਲਾਂ ਜਿਹੜੀਆਂ ਨਾ, ਇਹ ਦੱਸਣਗੀਆਂ ਕਿ ਤੁਹਾਡਾ ਕੋਈ ਉਦੇਸ਼ ਹੈ, ਤੁਹਾਡਾ ਕੋਈ ਉਦੇਸ਼ ਹੈ। ਮਿਸਾਲ ਦੇ ਤੌਰ ਤੇ ਇੱਕ ਡਰਾਈਵਰ ਸੀ, ਉਹ ਡਰਾਈਵਰ ਸੀ, ਟੈਕਸੀ ਚਲਾਉਂਦਾ ਸੀ। ਕਿਸੇ ਨੇ ਉਸ ਨੂੰ ਪੁੱਛਿਆ ਕਿ ਤੇਰੀ ਜ਼ਿੰਦਗੀ ਦਾ ਉਦੇਸ਼ ਕੀ ਹੈ? ਕਹਿੰਦਾ, ਅਗਲੀ ਸੀਟ ਤੋਂ ਪਿਛਲੀ ਸੀਟ ਤੇ ਜਾਣਾ ਮੇਰੀ ਜ਼ਿੰਦਗੀ ਦਾ ਉਦੇਸ਼ ਹੈ।
ਵਾਓ।
ਅਗਲੀ ਸੀਟ ਤੇ ਮੈਂ ਡਰਾਈਵਰ ਹਾਂ, ਪਿਛਲੀ ਸੀਟ ਤੇ ਮੈਂ ਮਾਲਕ ਹੋਵਾਂਗਾ।
ਹੂੰ। ਮੈਂ ਮਾਲਕ। ਹਾਂਜੀ।
ਸੋ ਜਦੋਂ ਤੁਹਾਡਾ ਕੋਈ ਉਦੇਸ਼ ਹੋਵੇਗਾ, ਉਹ ਉਦੇਸ਼ ਸੰਖੇਪ ਹੁੰਦਾ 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 ਇੱਕ ਵਾਕ ਬਣ ਜਾਏਗਾ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਪਲਟਾ ਲੈ ਆਏਗਾ।
ਹੂੰ।
ਬਹੁਤ ਸਾਰੇ ਲੋਕ ਹੈਗੇ ਆ, ਉਹ ਪੰਸਾਰੀ ਦੀ ਦੁਕਾਨ ਤੇ ਨੌਕਰ ਹੈ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਤੂੰ ਇੱਥੇ ਕੰਮ ਸਿੱਖ, ਤੂੰ ਨੌਕਰ ਨਹੀਂ, ਨੌਕਰੀ ਕਰਨ ਨਹੀਂ ਆਇਆ ਹੈਗਾ, ਕੰਮ ਸਿੱਖ। ਕੰਮ ਸਿੱਖ ਕੇ ਜਿੱਥੇ ਪੰਸਾਰੀ ਦੀ ਦੁਕਾਨ ਦੀ ਲੋੜ ਹੈ, ਉੱਥੇ ਤੂੰ ਛੋਟੀ ਜਿਹੀ ਦੁਕਾਨ ਖੋਲ੍ਹ, ਉਹ ਹੌਲੀ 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 ਵੱਡੀ ਬਣ ਜਾਏਗੀ। ਇਹਨਾਂ ਸਾਰਿਆਂ ਦੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇਵੇਂ ਹੀ ਬਣੀਆਂ ਹੈਗੀਆਂ।
ਬਿਲਕੁਲ।
ਸੋ ਉਹ ਕੰਮ ਸਿੱਖਣ ਵਾਸਤੇ ਕੀ ਕਰਨਾ ਪਏਗਾ? ਉਸ ਨੂੰ ਵਕਤ ਤੋਂ ਪਹਿਲਾਂ ਪਹੁੰਚਣਾ ਪਏਗਾ, ਮਾਲਕ ਦੀ ਲੋੜ ਨੂੰ ਐਂਟੀਸਪੇਟ ਕਰਨਾ ਪਏਗਾ। ਸੋ ਕਹਿਣ ਤੋਂ ਭਾਵ ਹੈਗਾ ਕਿ ਤੁਸੀਂ ਆਪਣਾ ਉਦੇਸ਼ ਮਿੱਥੋ। ਉਦੇਸ਼ ਜਿਹੜਾ ਹੈ ਉਸ ਵੇਲੇ ਦੇ ਹਿਸਾਬ ਨਾਲ ਉਹ ਠੀਕ ਹੋਣਾ ਚਾਹੀਦਾ ਹੈ। ਜਿਹੜਾ ਵਿਦਿਆਰਥੀ ਅਜੇ ਸਕੂਲ ਨਹੀਂ ਪੜ੍ਹਦਾ, 10ਵੀਂ ਪਾਸ ਕਰਨਾ ਉਹਦਾ ਉਦੇਸ਼ ਹੋਣਾ ਚਾਹੀਦਾ। ਜਿਸ ਨੇ 10ਵੀਂ ਕਰ ਲਈ ਹੈ, ਕਾਲਜ ਦੀ ਪੜ੍ਹਾਈ ਕਰਨਾ ਉਸ ਦਾ ਉਦੇਸ਼ ਹੋਣਾ ਚਾਹੀਦਾ। ਜਿਸ ਨੇ ਕਾਲਜ ਦੀ ਪੜ੍ਹਾਈ ਕਰ ਲਈ ਹੈ, ਯੂਨੀਵਰਸਿਟੀ ਦੀ ਪੜ੍ਹਾਈ ਕਰਨਾ ਉਹਦਾ ਉਦੇਸ਼ ਹੋਏਗਾ। ਅਤੇ ਜਿਹਨੇ ਯੂਨੀਵਰਸਿਟੀ ਦੀ ਪੜ੍ਹਾਈ ਕਰ ਲਈ ਹੈ, ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਨਾ ਉਹਦਾ ਉਦੇਸ਼ ਹੋਏਗਾ। ਸੋ ਉਦੇਸ਼ ਜਿਹੜਾ ਹੈਗਾ ਉਹ ਵੱਧ ਰਹਿੰਦਾ ਵੀ ਪਹਾੜਾਂ ਵਾਂਗੂ ਹੁੰਦਾ ਹੁੰਦਾ। ਹਰ ਪਹਾੜ ਦੇ ਅੱਗੇ ਇੱਕ ਹੋਰ ਪਹਾੜ ਹੁੰਦਾ, ਉਸ ਦੇ ਅੱਗੇ ਇੱਕ ਹੋਰ ਪਹਾੜ ਹੁੰਦਾ ਹੈ। ਜ਼ਿੰਦਗੀ ਬੜੀ ਖੂਬਸੂਰਤ ਹੋ ਜਾਂਦੀ ਹੈਗੀ ਹੈ ਜੇਕਰ ਤੁਹਾਡਾ ਕੋਈ ਉਦੇਸ਼ ਹੋਵੇ। ਉਦੇਸ਼ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਰਿਟਾਇਰ ਹੋ ਗਏ ਤਾਂ ਤੁਹਾਡੇ ਉਦੇਸ਼ ਖਤਮ ਹੋ ਗਏ।
ਬਿਲਕੁਲ।
ਰਿਟਾਇਰ ਬੰਦੇ ਦਾ ਵੀ ਉਦੇਸ਼ ਹੁੰਦਾ ਹੈਗਾ।
ਮੈਂ ਇਹ ਪੁੱਛਣਾ ਚਾਹੁੰਦੀ ਸੀ ਤੁਹਾਨੂੰ।
ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਕੀ ਕੀ ਰੁਝੇਵਾਂ? ਕਹਿੰਦਾ ਆਪਣੀ ਪੈਨਸ਼ਨ ਲੰਬੀ ਕਰ ਰਹੇ ਹਾਂ, ਮੈਂ ਆਪਣੀ ਸਿਹਤ ਦਾ ਧਿਆਨ ਰੱਖਦਾ ਹੈਗਾ, ਆਪਣੀ ਸਿਹਤ ਦਾ ਧਿਆਨ ਰੱਖਣਾ ਹੀ ਮੇਰਾ ਕੰਮ ਹੈਗਾ ਅਤੇ ਕਿਸੇ ਦੀ ਸੇਵਾ ਕਰਨ ਦਾ ਮੌਕਾ ਮਿਲੇ ਮੈਂ ਕਰਦਾ ਹੈਗਾ।
ਹੂੰ
ਮੈਂ ਇੱਥੇ ਜਦੋਂ ਰਹਿਣਾ ਸ਼ੁਰੂ ਕੀਤਾ ਤਾਂ ਜੇ ਕਿਸੇ ਵੀ ਆਲੇ ਦੁਆਲੇ ਦੇ ਕਿਸੇ ਘਰ ਵਾਲੇ ਨੇ ਕਿਧਰੇ ਜਾਣਾ ਹੁੰਦਾ ਸੀ 2-3 ਦਿਨ ਦੇ ਵਾਸਤੇ, ਤਾਂ ਮੈਂ ਉਹਨਾਂ ਨੂੰ ਆਪ ਹੀ ਆਫਰ ਕਰ ਦਿੰਦਾ ਸੀਗਾ, ਜੇ ਲੋੜ ਹੈ ਤਾਂ ਰਾਤ ਨੂੰ ਮੈਂ ਸੌਂ ਜੇ ਕਰਾਂਗਾ, ਚਿੰਤਾ ਤੋਂ ਮੁਕਤ ਹੋ ਕੇ ਜਾਓ। ਸੋ ਮਤਲਬ ਪਤੀ ਨੂੰ ਆਪ ਕਹਿਣਾ ਚਾਹੀਦਾ ਪਤਨੀ ਨੂੰ ਕਿ ਜਾ ਤੂੰ ਆਪਣੇ ਪੇਰੈਂਟਸ ਕੋਲ ਕੁਝ ਦਿਨ ਗੁਜ਼ਾਰਿਆ, ਉਸ ਦੇ ਨਾਲ ਉਹਦੀ ਜਿਹੜੀ ਬੈਟਰੀ ਹੈ ਰੀਚਾਰਜ ਹੋ ਜਾਏਗੀ, ਉਹ ਤੁਹਾਨੂੰ ਚੰਗਾ ਪਤੀ ਸਮਝੇਗੀ। ਹੁਣ ਉਦੇਸ਼ ਜਿਹੜਾ ਨਾ, ਚੰਗਾ ਪਤੀ ਬਣਨਾ ਵੀ ਉਦੇਸ਼ ਹੈ, ਚੰਗਾ ਪੁੱਤਰ ਬਣਨਾ ਵੀ ਉਦੇਸ਼ ਹੈ।
ਹੂੰ।